ਮੇਰਾ ਕੱਲਾ ਕੱਲਾ ਪੁੱਤ ਸੀ ਉਹ। ਪੁੱਤ ਵੀ ਨਹੀਂ ਮੇਰਾ, ਮਤਲਬ ਦੋਸਤ ਸੀ, ਮੇਰਾ ਭਾਈ ਸੀ। ਅਸੀਂ ਹਰ ਇੱਕ ਚੀਜ਼ ਸ਼ੇਅਰ ਕਰਦੇ ਹੁੰਦੇ ਸੀ ਆਪਸ ਦੇ ਵਿੱਚ ਨਾ। 9, 9:30 ਦੇ ਵਿੱਚ ਵਿੱਚ ਉਹਦੇ ਜਿਹੜੇ ਚੰਡੀਗੜ੍ਹ ਆਫਿਸ ਵਾਲੇ ਬੰਦੇ ਆ, ਉਹਨਾਂ ਦੇ ਵਿੱਚੋਂ ਘੱਟੋ ਘੱਟ 5-6 ਬੰਦੇ ਸਾਡੇ ਘਰੇ ਆਏ ਤੇ ਉਹਨਾਂ ਨੇ ਆ ਕੇ ਸਾਨੂੰ ਦੱਸਿਆ ਕਿ ਮੇਰਾ ਬੇਟਾ ਹੁਣ ਇਸ ਦੁਨੀਆ 'ਚ ਨਹੀਂ ਹੈ। ਉਹਦੇ ਸ਼ਿਪ ਤੋਂ ਖਬਰ ਆਈ ਹੈ ਕਿ ਵੀ ਉਹਨੇ ਖੁਦ ਨੂੰ ਉੱਥੇ ਹੈਂਗ ਕਰ ਲਿਆ। ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਤਾਂ ਸਵੇਰੇ ਗੱਲ ਹੋਈ ਸੀ ਉਹਦੇ ਨਾਲ, ਵੀ ਬੜਾ ਬੱਚਾ ਖੁਸ਼ ਸੀ।
ਸੁਸਾਈਡ ਕਰ ਸਕਦਾ ਇਸ ਤਰੀਕੇ ਦਾ ਯਕੀਨ ਨਹੀਂ ਹੈ?
ਨਹੀਂ, ਮੈਨੂੰ ਯਕੀਨ ਨਹੀਂ ਆਉਂਦਾ, ਕਿਉਂਕਿ ਬੱਚੇ ਦਾ ਥੋੜ੍ਹਾ ਬਹੁਤਾ ਨਾ ਮਤਲਬ ਸਾਈਨ ਦਿਖਣ ਲੱਗ ਜਾਂਦੇ ਆ ਨਾ ਵੀ ਉਹ ਕਿਆ ਚਾਹੁੰਦਾ, ਮਤਲਬ ਕੁਛ ਚਾਹੁੰਦਾ। ਕਦੇ ਉਹਨੇ ਮਤਲਬ ਇੱਦਾਂ ਦਾ ਕੋਈ ਸਾਈਨ ਨਹੀਂ ਦਿੱਤਾ ਕਿ ਵੀ ਜਿੱਥੋਂ ਲੱਗਦਾ ਹੋਵੇ ਵੀ ਉਹ ਐਸਾ ਕੁਝ ਕਰ ਸਕਦਾ। ਉਸ ਤੋਂ ਪਹਿਲਾਂ ਵੈਸੇ ਉਹ ਦੱਸਦਾ ਰਹਿੰਦਾ ਹੁੰਦਾ ਸੀ ਕਿ ਵੀ ਉਹਦੇ ਜਿਹੜੇ ਆਫਿਸਰ ਹੈ ਉਹ ਉਹਨੂੰ ਤੰਗ ਕਰਦੇ ਆ, ਉਹਨੂੰ ਬੁਲੀ ਕਰਦੇ ਆ, ਉਹਨੂੰ ਮਤਲਬ 25-25, 30-30 ਘੰਟੇ ਸੌਣ ਨੂੰ ਨਹੀਂ ਮਿਲਦਾ ਹੈਗਾ, ਉਹਦੇ ਧਰਮ ਦਾ ਮਜ਼ਾਕ ਉਡਾਇਆ ਜਾਂਦਾ, ਉਹਨੂੰ ਕਿਹਾ ਜਾਂਦਾ ਵੀ ਤੂੰ ਸਰਦਾਰ ਹੈ, ਤੈਨੂੰ ਚੀਜ਼ਾਂ ਸਮਝ ਨਹੀਂ ਆਉਂਦੀਆਂ, ਤੇਰੇ ਸਿਰ 'ਤੇ ਵਾਲਾਂ ਦਾ ਭਾਰ ਹੈ। WhatsApp video ਹੈ ਜਿਹਦੇ ਵਿੱਚ ਉਹਦੇ ਸਾਰੇ ਪੈਰ ਖਰਾਬ ਹੋ ਚੁੱਕੇ ਆ, ਕਿਉਂਕਿ ਉਹਨੇ ਪਿਛਲੇ 23-24 ਘੰਟੇ ਤੋਂ ਬੂਟ ਹੀ ਨਹੀਂ ਖੋਲ੍ਹੇ ਸੀ ਬੱਚੇ ਨੇ ਨਾ ਆਪਣੇ। ਘਰਦਿਆਂ ਨਾਲ ਉਹਨੇ ਹਮੇਸ਼ਾ ਗੱਲ ਕਰਨੀ, ਮਤਲਬ ਉਹਦੇ ਪਲਾਨਸ ਇੱਦਾਂ ਹੁੰਦੇ ਸੀ ਵੀ ਆਪਾਂ ਅੱਗੇ ਕਿਆ ਕਰਨਾ। ਕਦੇ ਵੀ ਮਤਲਬ ਉਹਨੇ ਮਤਲਬ ਢਹਿੰਦੀ ਕਲਾ ਵਾਲੀ ਤਾਂ ਗੱਲ ਹੀ ਨਹੀਂ ਕਰੀ। ਉਹਨੇ ਕਦੇ ਨਹੀਂ ਕਿਹਾ ਵੀ ਮੈਨੂੰ ਆਹ ਨੌਕਰੀ ਨਹੀਂ ਕਰਨੀ ਜਾਂ ਮੈਂ ਵਾਪਸ ਆਉਣਾ ਚਾਹੁੰਦਾ, ਉਹਨੇ ਕਦੇ ਨਹੀਂ ਕਿਹਾ।
Mohali ਦੇ ਬਲੌਂਗੀ ਪਿੰਡ ਦਾ ਰਹਿਣ ਵਾਲਾ Balrajsingh, ਜਿਸ ਦੀ ਉਮਰ ਮਹਿਜ਼ 20.5 ਸਾਲ ਸੀਗੀ ਅਤੇ ਉਹ MerchantNavy ਦੇ ਵਿੱਚ ਭਰਤੀ ਹੋ ਜਾਂਦਾ ਹੈ। ਭਰਤੀ ਹੋਣ ਤੋਂ ਕਰੀਬ-ਕਰੀਬ 3.5 ਮਹੀਨੇ ਬਾਅਦ MerchantNavy ਤੋਂ ਫੋਨ ਆਉਂਦਾ ਹੈ ਅਤੇ ਫੋਨ ਦੇ ਵਿੱਚ ਕਿਹਾ ਜਾਂਦਾ ਕਿ ਤੁਹਾਡੇ ਪੁੱਤਰ ਨੇ ਸੁਸਾਈਡ ਕਰ ਲਈ ਹੈ। ਸੁਣ ਕੇ ਮਾਂ-ਪਿਓ ਦਾ ਬੁਰਾ ਹਾਲ ਹੋ ਜਾਂਦਾ ਤੇ ਮਾਂ-ਪਿਓ ਤੁਰੰਤ ਜਿਹੜਾ ਹੈਗਾ ਉਹ ਬੋਡੀ ਲੈਣ ਦੇ ਲਈ ਪਹੁੰਚਦੇ ਨੇ। ਉਸ ਤੋਂ ਬਾਅਦ ਕੁਝ ਖਦਸ਼ੇ ਪਰਿਵਾਰ ਵੱਲੋਂ ਜਤਾਏ ਜਾ ਰਹੇ ਨੇ ਕਿ ਇਹ ਸੁਸਾਈਡ ਹੈ ਜਾਂ ਕਤਲ ਹੈ, ਇਸ ਦੀ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਸਾਡੇ ਨਾਲ ਉਹਨਾਂ ਦੇ ਪਿਤਾ ਨੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਆਖਿਰਕਾਰ ਇਹ ਪੂਰਾ ਇਨਸੀਡੈਂਟ ਕਿਵੇਂ ਹੋਇਆ, ਆਖਰੀ ਟਾਈਮ ਤੇ ਗੱਲ ਕਦੋਂ ਹੋਈ ਸੀਗੀ Balrajsingh ਦੇ ਨਾਲ ਤੇ ਇਹ ਜਿਹੜਾ ਪੂਰਾ ਵਰਤਾਰਾ ਵਾਪਰਿਆ ਇਹਦੇ ਪਿੱਛੇ ਕੀ ਲੱਗ ਰਿਹਾ ਇਹਨਾਂ ਨੂੰ, ਕੀ ਸ਼ੰਕੇ ਨੇ ਇਹਨਾਂ ਦੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਵਿਕਰਮ ਸਿੰਘ ਜੀ ਨੇ। ਵਿਕਰਮ ਸਿੰਘ ਜੀ, 20 ਸਾਲ 20.5 ਸਾਲ ਉਮਰ ਸੀਗੀ। ਪਹਿਲਾਂ ਤਾਂ ਤੁਹਾਨੂੰ ਕਦੋਂ ਪਤਾ ਲੱਗਿਆ, ਕਿਹਦਾ ਫੋਨ ਆਇਆ, ਕੀ ਗੱਲਬਾਤ ਹੋਈ ਸੀ ਕਿ ਤੁਹਾਡੇ ਬੇਟੇ ਨੇ ਸੁਸਾਈਡ ਕਰ ਲਈ?
ਸਰ, 9:30, 9:30 ਦੇ ਵਿੱਚ ਵਿੱਚ ਉਹਦੇ ਜਿਹੜੇ ਚੰਡੀਗੜ੍ਹ ਆਫਿਸ ਵਾਲੇ ਬੰਦੇ ਆ, ਉਹਨਾਂ ਦੇ ਵਿੱਚੋਂ ਘੱਟੋ ਘੱਟ 5-6 ਬੰਦੇ ਸਾਡੇ ਘਰੇ ਆਏ ਤੇ ਉਹਨਾਂ ਨੇ ਆ ਕੇ ਸਾਨੂੰ ਦੱਸਿਆ ਕਿ ਮੇਰਾ ਬੇਟਾ ਹੁਣ ਇਸ ਦੁਨੀਆ 'ਚ ਨਹੀਂ ਹੈ।
ਉਹਨਾਂ ਨੇ ਮੈਨੂੰ ਦੱਸਿਆ ਕਿ ਵੀ ਉਹਦੇ ਸ਼ਿਪ ਤੋਂ ਖਬਰ ਆਈ ਹੈ ਕਿ ਵੀ ਉਹਨੇ ਖੁਦ ਨੂੰ ਉੱਥੇ ਹੈਂਗ ਕਰ ਲਿਆ। ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਤਾਂ ਸਵੇਰੇ ਗੱਲ ਹੋਈ ਸੀ ਉਹਦੇ ਨਾਲ, ਵੀ ਬੜਾ ਬੱਚਾ ਖੁਸ਼ ਸੀ, ਮੈਨੂੰ ਦੱਸ ਰਿਹਾ ਸੀ, ਮੈਨੂੰ ਡੈਡੀ ਨੂੰ ਦੱਸ ਰਿਹਾ ਸੀ ਕਿ ਵੀ ਅੱਜ ਇੱਕ ਦੋ ਦਿਨ ਤੱਕ ਉਹਦਾ ਮਤਲਬ ਨੈਕਸਟ ਜਿਹੜਾ ਪੋਰਟ ਆਉਣ ਵਾਲਾ ਉਹ ਲੰਡਨ, ਉਹ ਇੰਗਲੈਂਡ ਹੈ, ਉੱਥੇ ਘੁੰਮਣ ਜਾਏਗਾ, ਉੱਥੇ ਦਾ ਸਾਰਾ ਕੁਝ ਦੇਖੇਗਾ। ਬਟ ਮੈਨੂੰ ਨਹੀਂ ਲੱਗਦਾ ਵੀ ਐਸਾ ਕੁਝ ਹੋਇਆ ਉਹਦੇ ਨਾਲ।
ਸੁਸਾਈਡ ਕਰ ਸਕਦਾ ਇਸ ਤਰੀਕੇ ਦਾ ਯਕੀਨ ਨਹੀਂ ਹੈ ਤੁਹਾਨੂੰ?
ਨਹੀਂ, ਮੈਨੂੰ ਯਕੀਨ ਨਹੀਂ ਆਉਂਦਾ, ਕਿਉਂਕਿ ਬੱਚੇ ਦਾ ਥੋੜ੍ਹਾ ਬਹੁਤਾ ਨਾ ਮਤਲਬ ਸਾਈਨ ਦਿਖਣ ਲੱਗ ਜਾਂਦੇ ਆ ਨਾ ਵੀ ਉਹ ਕਿਆ ਚਾਹੁੰਦਾ, ਮਤਲਬ ਕੁਛ ਚਾਹੁੰਦਾ। ਕਦੇ ਉਹਨੇ ਮਤਲਬ ਇੱਦਾਂ ਦਾ ਕੋਈ ਸਾਈਨ ਨਹੀਂ ਦਿੱਤਾ ਕਿ ਵੀ ਜਿੱਥੋਂ ਲੱਗਦਾ ਹੋਵੇ ਵੀ ਉਹ ਐਸਾ ਕੁਝ ਕਰ ਸਕਦਾ।
ਤੇ ਕਦੋਂ ਵੈਸੇ ਉਹ ਭਰਤੀ ਹੋਇਆ ਸੀਗਾ, ਕੀ ਪੜ੍ਹਾਈ ਸੀਗੀ ਉਹਦੀ, ਮਤਲਬ ਉਸਦਾ ਕਿਸ ਤਰੀਕੇ ਦਾ ਜੀਵਨ ਸੀ, ਕਿਵੇਂ ਤੁਸੀਂ ਆਕਲਨ ਕਰਦੇ ਹੋ ਉਹਦਾ, ਕੀ ਖੁਸ਼ ਮਿਜਾਜ ਸੀਗਾ? ਕਿਉਂਕਿ ਸ਼ਕਲ ਤੋਂ ਦੇਖੋ ਬੜਾ ਸੋਹਣਾ ਇਹ ਨੌਜਵਾਨ ਹੈਗਾ, ਤਾਂ ਇਸ ਤਰੀਕੇ ਦੀ ਗੱਲਬਾਤ ਉਹ ਕਰ ਸਕਦਾ ਹੈ, ਇਸ ਤੇ ਯਕੀਨ ਤਾਂ ਮੈਨੂੰ ਵੀ ਨਹੀਂ ਖੈਰ ਆ ਰਿਹਾ, ਤੁਸੀਂ ਤਾਂ ਬਹੁਤ ਨਜ਼ਦੀਕੀ ਤੋਂ ਜਾਣਦੇ ਹੋ।
ਦੇਖੋ ਜੀ, ਮੇਰਾ ਬੱਚਾ ਮਤਲਬ ਆਮ ਬੱਚਿਆਂ ਵਰਗਾ ਬਿਲਕੁਲ ਨਹੀਂ ਸੀ। ਉਹ ਬਹੁਤ ਸਾਊ, ਬਹੁਤ ਅੱਛਾ ਬੱਚਾ ਤਾ। ਇੱਥੇ ਵੀ ਮਤਲਬ ਅਤੇ ਆਪਣੀ ਲਾਈਫ ਦੇ ਵਿੱਚ ਵੀ ਸਭ ਦੀ ਬਹੁਤ ਹੈਲਪ ਕਰਦਾ ਸੀ। ਉਹਨੇ ਆਪਣੀ ਪਲੱਸ 2 ਚੰਡੀਗੜ੍ਹ CBSE board ਤੋਂ ਕੀਤੀ। ਉਸ ਤੋਂ ਪਹਿਲਾਂ ਉਹਦੀ ਸਕੂਲਿੰਗ ਮਾਊਂਟ ਕਾਰਮਲ 69 'ਚ ਹੋਈ। ਪੜ੍ਹਾਈ ਦੇ ਵਿੱਚ ਵੀ ਉਹ ਸ਼ੁਰੂ ਤੋਂ ਅੱਛਾ ਸੀ। ਉਹਦੇ ਨਾਨ ਮੈਡੀਕਲ ਦੇ ਵਿੱਚ 93.4% ਆਏ। ਉਸ ਤੋਂ ਬਾਅਦ ਉਹਨੇ MerchantNavy ਦਾ ਜਿਹੜਾ ਐਗਜ਼ਾਮ ਹੁੰਦਾ ਉਹ ਦਿੱਤਾ, ਉਹਦਾ ਆਲ ਇੰਡੀਆ ਰੈਂਕ 210 ਸੀਗਾ ਉਹਦੇ ਵਿੱਚ। ਉਹ ਵੀ ਮਤਲਬ ਕਦੇ ਮਤਲਬ ਉਹਨੇ ਕਿਸੇ ਨੂੰ ਗਾਲ ਤੱਕ ਨਹੀਂ ਕੱਢੀ, ਇੰਨਾ ਸਾਊ ਬੱਚਾ ਸੀ, ਹਰ ਇੱਕ ਦੀ ਹੈਲਪ ਕਰਦਾ ਸੀ, ਸਭ ਨਾਲ ਮਿਲ ਕੇ ਰਹਿੰਦਾ ਤਾ। ਉਹ ਬਿਲਕੁਲ ਵੀ ਇਸ ਤਰ੍ਹਾਂ ਦਾ ਬੱਚਾ ਨਹੀਂ ਸੀ ਉਹ।
ਤੁਹਾਡੀ ਲਾਸਟ ਟਾਈਮ ਜਦੋਂ ਗੱਲ ਹੋਈ ਸੀਗੀ, ਕੀ ਗੱਲਬਾਤ ਹੋਈ?
ਲਾਸਟ ਟਾਈਮ 16 ਤਰੀਕ ਨੂੰ ਉਸੇ ਦਿਨ ਸਵੇਰੇ, ਜਿਸ ਦਿਨ ਮਤਲਬ ਉਹ ਆਏ ਸੀ, ਉਸ ਦਿਨ ਸਵੇਰੇ ਸਾਡੀ ਗੱਲ ਹੋਈ ਅਤੇ ਉਸ ਟਾਈਮ ਉਹ ਬਿਲਕੁਲ ਖੁਸ਼ ਸੀਗਾ, ਦੱਸ ਰਿਹਾ ਸੀ ਕਿ ਵੀ ਉਹਦਾ ਨੈਕਸਟ ਪੋਰਟ ਹੈ ਜਿਹੜਾ, ਉੱਥੇ ਉਹਨੂੰ ਘੁੰਮਣੇ ਨੂੰ ਮਿਲੇਗਾ, ਉਹ ਜਾਊਗਾ।
ਆਈ ਸੀ।
ਉਸ ਤੋਂ ਪਹਿਲਾਂ ਵੈਸੇ ਉਹ ਦੱਸਦਾ ਰਹਿੰਦਾ ਹੁੰਦਾ ਸੀ ਕਿ ਵੀ ਉਹਦੇ ਜਿਹੜੇ ਆਫਿਸਰ ਹੈ ਉਹ ਉਹਨੂੰ ਤੰਗ ਕਰਦੇ ਆ, ਉਹਨੂੰ ਬੁਲੀ ਕਰਦੇ ਆ, ਉਹਨੂੰ ਮਤਲਬ 25 25 30 30 ਘੰਟੇ ਸੌਣ ਨੂੰ ਨਹੀਂ ਮਿਲਦਾ ਹੈਗਾ, ਉਹਦੇ ਧਰਮ ਦਾ ਮਜ਼ਾਕ ਉਡਾਇਆ ਜਾਂਦਾ, ਉਹਨੂੰ ਕਿਹਾ ਜਾਂਦਾ ਵੀ ਤੂੰ ਸਰਦਾਰ ਹੈ, ਤੈਨੂੰ ਚੀਜ਼ਾਂ ਸਮਝ ਨਹੀਂ ਆਉਂਦੀਆਂ, ਤੇਰੇ ਸਿਰ 'ਤੇ ਵਾਲਾਂ ਦਾ ਭਾਰ ਹੈ। ਹੋਰ ਵੀ ਬਹੁਤ ਤਰੀਕੇ ਨਾਲ ਮਤਲਬ ਉਹਨੂੰ ਤੰਗ ਕਰਦੇ ਤੇ ਮੇਰੇ ਬੱਚੇ ਨੂੰ।
ਤੇ ਕਦੇ ਉਹਨੇ ਦੱਸਿਆ, ਪੂਰੀ ਕਹਾਣੀ ਦੱਸੀ ਵੀ ਕੀ ਕੀ ਉਹਨਾਂ ਨਾਲ ਤੰਗ ਕਿਸ ਤਰੀਕੇ ਨਾਲ ਕੀਤਾ ਜਾਂਦਾ, ਹਰਾਸ ਕਿਸ ਤਰੀਕੇ ਨਾਲ ਕੀਤਾ ਜਾਂਦਾ, ਕੀ ਕੀ ਕੀਤਾ ਜਾਂਦਾ?
ਦੇਖੋ ਜੀ, ਇੱਕ ਤਾਂ ਉਹਨੂੰ ਬਿਲਕੁਲ ਵੀ ਸੌਣ ਨੂੰ ਨਹੀਂ ਮਿਲਦਾ ਤਾਂ ਬੱਚੇ ਨੂੰ ਮਤਲਬ, ਅਤੇ ਉੱਪਰੋਂ ਮਤਲਬ ਹਰ ਇੱਕ ਗੱਲ ਦੇ ਵਿੱਚ ਉਹਦਾ ਮਜ਼ਾਕ ਉਡਾਉਂਦੇ ਸੀ। ਉਹਨੂੰ ਕਹਿਣਾ ਕਿ ਵੀ ਤੈਨੂੰ ਇੱਕ ਤਾਂ ਪਹਿਲਾਂ ਉਹਨੂੰ 22 23 ਘੰਟੇ 25 ਘੰਟੇ ਉਹ ਕੰਮ ਕਰਾਈ ਜਾਣਾ, ਫਿਰ ਉਹਨੂੰ ਜੋ ਚੀਜ਼ਾਂ ਦੱਸਣੀਆਂ, ਅਤੇ ਬੱਚਾ ਦਾ ਦਿਮਾਗ ਹੈ ਹੁਣ ਉਹ ਜੇ ਉਹਨੂੰ ਰੈਸਟ ਨਹੀਂ ਮਿਲੇਗੀ, ਉਹ ਕਿੰਨੀ ਕੁ ਚੀਜ਼ਾਂ ਦੀ ਕਮਾਂਡ ਫੋਲੋ ਕਰ ਪਾਏਗਾ।
ਅਤੇ ਫਿਰ ਉਹਨੂੰ ਕਹਿਣਾ ਵੀ ਤੈਨੂੰ ਤਾਂ ਬਿਲਕੁਲ ਅਕਲ ਨਹੀਂ ਹੈ, ਤੇਰੇ 'ਚ ਕਾਮਨ ਸੈਂਸ ਨਹੀਂ ਹੈ, ਅਤੇ ਮਤਲਬ ਉਹਨੂੰ ਮਤਲਬ ਬਹੁਤ ਗਲਤ ਤਰੀਕੇ ਨਾਲ ਉਹਨੂੰ ਟਰੀਟ ਕਰਦੇ ਸੀ, ਮਤਲਬ ਸਰਦਾਰ ਹੋਣ 'ਤੇ ਜਾਂ ਕੁਛ ਹੋਰ। ਮਤਲਬ ਮੇਰੇ ਕੋਲ ਬੱਚੇ ਦੇ ਕਾਫੀ ਜ਼ਿਆਦਾ ਮਤਲਬ ਵੋਇਸ ਮੈਸੇਜ ਹੈ, WhatsApp video ਹੈ ਜੋ ਉਹਨੇ ਮੈਨੂੰ ਸੈਂਡ ਕਰੇ ਹੈ, ਜਿਹਦੇ ਵਿੱਚ ਇੱਕ WhatsApp video ਹੈ ਜਿਹਦੇ ਵਿੱਚ ਉਹਦੇ ਸਾਰੇ ਪੈਰ ਖਰਾਬ ਹੋ ਚੁੱਕੇ ਹੈ, ਕਿਉਂਕਿ ਉਹਨੇ ਪਿਛਲੇ 23-24 ਘੰਟੇ ਤੋਂ ਬੂਟ ਹੀ ਨਹੀਂ ਖੋਲ੍ਹੇ ਸੀ ਬੱਚੇ ਨੇ ਨਾ ਆਪਣੇ।
ਤੇ ਕਦੇ ਉਹਨੇ ਕਿਹਾ ਨਹੀਂ ਕਿ ਪਾਪਾ ਮੈਂ ਨੌਕਰੀ ਨਹੀਂ ਕਰਨੀ, ਮੈਂ ਵਾਪਸ ਆਉਣਾ, ਘਰੇ ਆਉਣਾ?
ਨਹੀਂ, ਉਹਨੇ ਬਿਲਕੁਲ ਕਦੇ ਐਸਾ ਨਹੀਂ ਕਿਹਾ। ਉਹ ਤਾਂ ਮਤਲਬ ਜਦ ਵੀ ਸਾਡੀ ਗੱਲ ਹੁੰਦੀ ਸੀ ਨਾ, ਹਮੇਸ਼ਾ ਪਲਾਨ ਕਰਦਾ ਹੁੰਦਾ ਸੀ ਉਹ। ਹਾਲੇ ਮਤਲਬ 2-3 ਦਿਨ ਪਹਿਲਾਂ ਸਾਡੀ ਆਪਸ 'ਚ ਗੱਲ ਹੋਈ ਸੀ, ਮੈਨੂੰ ਕਹਿੰਦਾ ਵੀ ਪਾਪਾ ਜੀ ਵੀ ਮੇਰਾ ਸਤੰਬਰ ਅਕਤੂਬਰ ਦੇ ਵਿੱਚ ਆਹ ਵਾਲਾ ਪੂਰਾ ਹੋ ਜਾਏਗਾ 9 ਮਹੀਨੇ ਦਾ, ਤੁਸੀਂ ਮੇਰੇ ਕੋਲ ਪਹਿਲਾਂ ਹੀ ਮੇਰੇ ਕੋਰਸ ਬੁੱਕ ਕਰਾ ਕੇ ਰੱਖਿਓ, ਵੀ ਮੈਂ ਬਿਲਕੁਲ ਵੀ ਟਾਈਮ ਵੇਸਟ ਨਹੀਂ ਕਰਨਾ, ਵੀ ਮੈਂ ਨਾਲ ਦੀ ਨਾਲ ਉਹ ਪੂਰੇ ਕਰਕੇ ਵੀ ਅਗਲੀ ਤਿਆਰੀ ਕਰਾਂਗਾ। ਘਰਦਿਆਂ ਨਾਲ ਉਹਨੇ ਹਮੇਸ਼ਾ ਗੱਲ ਕਰਨੀ, ਮਤਲਬ ਉਹਦੇ ਪਲਾਨਸ ਇੱਦਾਂ ਹੁੰਦੇ ਸੀ ਵੀ ਆਪਾਂ ਅੱਗੇ ਕਿਆ ਕਰਨਾ। ਕਦੇ ਵੀ ਮਤਲਬ ਉਹਨੇ ਮਤਲਬ ਢਹਿੰਦੀ ਕਲਾ ਵਾਲੀ ਤਾਂ ਗੱਲ ਹੀ ਨਹੀਂ ਕਰੀ। ਉਹਨੇ ਕਦੇ ਨਹੀਂ ਕਿਹਾ ਵੀ ਮੈਨੂੰ ਨੌਕਰੀ ਨਹੀਂ ਕਰਨੀ ਜਾਂ ਮੈਂ ਵਾਪਸ ਆਉਣਾ ਚਾਹੁੰਦਾ, ਉਹਨੇ ਕਦੇ ਨਹੀਂ ਕਿਹਾ ਗੱਲ।
ਔਖਾ ਸੀਗਾ, ਉਹ ਤੁਹਾਨੂੰ ਦੱਸ ਦਿੰਦਾ ਸੀ, ਪਰ ਵਾਪਸ ਛੱਡਣਾ, ਵਾਪਸ ਆਉਣਾ ਇਹ ਕਦੇ ਨਹੀਂ ਕਹਿੰਦਾ ਸੀ।
ਹਾਂ ਜੀ, ਬਿਲਕੁਲ ਔਖਾ ਸੀ ਉਹ ਮੈਨੂੰ ਦੱਸਦਾ ਸੀ, ਪਰ ਉਹਨੇ ਕਦੇ ਐਂ ਨਹੀਂ ਕਿਹਾ ਵੀ ਉਹ ਵਾਪਸ ਆਉਣਾ ਚਾਹੁੰਦਾ ਜਾਂ ਉਹ ਮਤਲਬ ਇਹਨਾਂ ਚੀਜ਼ਾਂ ਤੋਂ ਹਾਰ ਰਿਹਾ ਜਾਂ ਇਹਨਾਂ ਨੂੰ ਫੇਸ ਨਹੀਂ ਕਰ ਸਕਦਾ, ਐਂ ਜ਼ਰੂਰ ਕਦੇ ਨਹੀਂ ਕਿਹਾ ਉਹਨੇ ਮੈਨੂੰ।
ਅੱਛਾ, ਤੇ ਤੁਸੀਂ ਹੁਣ ਕੀ ਖਦਸ਼ਾ ਜ਼ਾਹਿਰ ਕਰ ਰਹੇ ਹੋ, ਤੁਹਾਨੂੰ ਕੀ ਲੱਗ ਰਿਹਾ?
ਦੇਖੋ ਜੀ, ਮੈਂ ਬਿਲਕੁਲ ਆਹ ਚੀਜ਼ ਨਹੀਂ ਮੰਨ ਪਾ ਰਿਹਾ ਕਿ ਉਹਨੇ ਚੀਜ਼ਾਂ ਤੋਂ ਦੁਖੀ ਹੋ ਕੇ ਹਾਰ ਕੇ ਮਤਲਬ ਸੁਸਾਈਡ ਕਰ ਲਿਆ। ਇਹਦੇ ਵਿੱਚ ਕੋਈ ਨਾ ਕੋਈ ਗੜਬੜ ਹੈ, ਕੁਛ ਨਾ ਕੁਛ ਮੇਰੇ ਬੱਚੇ ਨਾਲ ਉੱਥੇ ਬੁਰਾ ਹੋਇਆ।
ਜਾਂਚ ਚਾਹੁੰਦੇ ਹੋ ਤੁਸੀਂ?
ਬਿਲਕੁਲ ਚਾਹੁੰਦੇ ਹਾਂ ਜੀ। ਮੈਂ ਪ੍ਰਾਈਮ ਮਿਨਿਸਟਰ ਨੂੰ, CM ਸਾਹਿਬ ਨੂੰ, ਬਹੁਤ ਸਾਰੇ ਡਿਪਾਰਟਮੈਂਟ ਜਿਨ੍ਹਾਂ ਨੂੰ ਮੇਲਸ ਪਾਈਆਂ, ਮੈਂ ਰਿਕੁਐਸਟ ਕੀਤੀ ਵੀ ਇਹਦੇ ਬਾਰੇ ਮੈਨੂੰ ਕੁਛ ਦਿਓ, ਤਾਂ ਕੋਈ ਨਤੀਜਾ ਨਹੀਂ ਨਿਕਲ ਰਿਹਾ। ਉਹਦੀ ਜਿਹੜੀ ਕੰਪਨੀ ਹੈ ਉਹ ਵੀ ਮਤਲਬ ਸਾਨੂੰ ਉਸ ਹੱਦ ਤੱਕ ਮਤਲਬ ਸਹਿਯੋਗ ਨਹੀਂ ਕਰ ਰਹੀ, ਕੁਛ ਨਹੀਂ ਮੈਨੂੰ ਸਾਨੂੰ ਦੱਸ ਰਹੀ ਵੀ ਉਹਨਾਂ ਨੇ ਕੋਈ ਆਪਣੀ ਇੰਟਰਨਲ ਕੋਈ ਜਾਂਚ ਕਰਾਈ ਹੈ ਜਾਂ ਨਹੀਂ ਕਰਾਈ ਹੈ, ਉਹਦਾ ਕੋਈ ਨਤੀਜਾ ਨਿਕਲਿਆ ਨਹੀਂ ਨਿਕਲਿਆ, ਕੁਛ ਨਹੀਂ ਦੱਸ ਰਹੇ ਸਾਨੂੰ।
ਅੱਛਾ, ਸੀਐਮ punjab ਨੂੰ ਤੁਸੀਂ ਮੇਲ ਕੀਤੀ ਹੈ, ਡਿਪਾਰਟਮੈਂਟਾਂ ਨੂੰ ਮੇਲ ਕੀਤੀ ਹੈ, ਕੋਈ ਜਵਾਬ ਆਇਆ ਉਹਦਾ?
ਜੀ, ਮੇਲ ਕੀਤੀ।
ਕੋਈ ਗੱਲਬਾਤ ਕੀਤੀ ਸੀਐਮ ਨੇ, ਕਿਸੇ ਮੰਤਰੀ ਨੇ, ਕਿਸੇ ਐਮਐਲਏ ਨੇ?
ਨਹੀਂ ਸਰ, ਮਤਲਬ CM ਸਾਹਿਬ ਵੱਲੋਂ ਜਾਂ ਕਿਸੇ ਹੋਰ ਡਿਪਾਰਟਮੈਂਟ ਵੱਲੋਂ ਸਾਨੂੰ ਮਤਲਬ ਉਹਨਾਂ ਮੇਲਸ ਦਾ ਕੋਈ ਜਵਾਬ ਨਹੀਂ ਆਇਆ। ਅਤੇ ਵੈਸੇ ਨਹੀਂ ਸਰ, ਉਹਨਾਂ ਨਾਲ ਤਾਂ ਕੋਈ ਫੋਨ 'ਤੇ ਗੱਲਬਾਤ ਨਹੀਂ ਹੋਈ।
ਕਦੇ ਫੋਨ 'ਤੇ ਵੀ ਨਹੀਂ ਗੱਲਬਾਤ ਹੋਈ?
ਮਤਲਬ ਕੱਲ੍ਹ ਪਰਸੋਂ ਸਾਡੇ, ਹਾਂਜੀ, ਕੱਲ੍ਹ ਪਰਸੋਂ ਸਾਡੇ ਘਰੇ ਮਲਵਿੰਦਰ ਕੰਗ ਜੀ ਆਏ ਸੀਗੇ ਅਤੇ ਉਹਨਾਂ ਨੂੰ ਅਸੀਂ ਸਾਰੀ ਗੱਲਬਾਤ ਦੱਸੀ ਅਤੇ ਉਹਨਾਂ ਨੇ ਕਿਹਾ ਵੀ ਉਹ ਮਤਲਬ ਸਾਡੀ ਹੈਲਪ ਕਰਨਗੇ ਜੀ ਇਸ ਮਾਮਲੇ 'ਚ।
ਕਿਸੇ ਅਫਸਰ ਨਾਲ ਗੱਲਬਾਤ? ਸਰਕਾਰ ਵੱਲੋਂ ਕੋਈ ਗੱਲਬਾਤ ਨਹੀਂ ਤੁਹਾਨੂੰ?
ਨਹੀਂ, ਹਾਲੇ ਤੱਕ ਤਾਂ ਸਾਡੇ ਵੱਲੋਂ ਕੋਈ ਗੱਲਬਾਤ ਨਹੀਂ ਸਰਕਾਰ ਨੇ ਕੀਤੀ ਜੀ।
ਕਿਸੇ ਦਾ ਫੋਨ ਨਹੀਂ ਆਇਆ?
ਨਹੀਂ, ਕੋਈ ਫੋਨ ਨਹੀਂ ਆਇਆ ਜੀ।
ਉਮੀਦ ਤੁਹਾਨੂੰ ਕਿੰਨੀ ਕੁ ਹੈਗੀ ਆ ਜੋ ਇਨਸਾਫ ਮਿਲਣ ਦੀ ਆ, ਤੁਹਾਨੂੰ ਪਤਾ ਤਾਂ ਲੱਗ ਸਕੇ? ਅਕਸਰ ਕੱਲਾ ਕੱਲਾ ਤੁਹਾਡਾ ਪੁੱਤ ਸੀਗਾ ਉਹ, ਦਰਮਿਆਨੇ ਪਰਿਵਾਰ ਨਾਲ ਤੁਸੀਂ ਸੰਬੰਧ ਰੱਖਦੇ ਹੋ, ਕੋਈ ਜਿਵੇਂ ਮੈਂ ਦੇਖ ਪਾ ਰਿਹਾ ਨਾਰਮਲ ਘਰਾਂ ਨਾਲ ਤੁਸੀਂ ਤਾਲੁਕ ਰੱਖਦੇ ਹੋ।
ਦੇਖੋ ਸਰ, ਇੱਕ ਮਹੀਨਾ ਆਲਰੇਡੀ ਗੁਜ਼ਰ ਚੁੱਕਿਆ, ਹੁਣ ਤੱਕ ਕਿਸੇ ਨੇ ਕੋਈ ਵੀ ਪ੍ਰੋਗਰੈਸ ਸਾਡੇ ਨਾਲ ਸਾਂਝੀ ਨਹੀਂ ਕੀਤੀ। ਕਿਸੇ ਸਰਕਾਰੀ ਡਿਪਾਰਟਮੈਂਟ ਨੇ ਸਾਨੂੰ ਮਤਲਬ ਆਫੀਸ਼ੀਅਲੀ ਨਹੀਂ ਕਿਹਾ ਕਿ ਵੀ ਅਸੀਂ ਇਸ ਮਾਮਲੇ ਨੂੰ ਦੇਖਾਂਗੇ, ਕੁਛ ਹੋਵਾਂਗੇ। ਹੁਣ ਤੁਸੀਂ ਇਸੇ ਤੋਂ ਅੰਦਾਜ਼ਾ ਲਾ ਲਓ ਵੀ ਸਰਕਾਰਾਂ ਜਾਂ ਮਤਲਬ ਪ੍ਰਸ਼ਾਸਨ ਕਿੰਨਾ ਕੁ ਸੀਰੀਅਸ ਹੈ ਇਸ ਬਾਰੇ।
ਨਾ ਸੈਂਟਰ ਕੋਈ ਗੱਲਬਾਤ ਕਰ ਰਿਹਾ?
ਸੈਂਟਰ ਨੇ ਵੀ ਹੁਣ ਤੱਕ ਸਾਨੂੰ ਕੋਈ ਰਿਸਪੌਂਸ ਨਹੀਂ ਦਿੱਤਾ। ਡੀਜੀ ਸ਼ਿਪਿੰਗ ਨੂੰ ਮੈਂ ਜਿਹੜੀ ਮੇਲਸ ਕੀਤੀਆਂ ਸੀ, ਉਹ ਤੋਂ ਬਾਅਦ ਮਤਲਬ ਉੱਧਰੋਂ ਮੈਨੂੰ ਇੱਕ ਦੋ ਆਫਿਸਰ ਦੇ ਫੋਨ ਆਏ ਆ, ਉਹ ਕਹਿੰਦੇ ਆ ਕਿ ਵੀ ਅਸੀਂ ਇਸ ਮਾਮਲੇ ਦੀ ਜਾਂਚ ਕਰਾਂਗੇ, ਜਦ ਤੱਕ ਫਲੈਗ ਸਟੇਟ ਦਾ ਕੋਈ ਡਿਸੀਜਨ ਆਊਗਾ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਵੀ ਕੀ ਹੁੰਦਾ।
ਇੱਕ ਮਹੀਨਾ ਤਾਂ ਗੁਜ਼ਰ ਚੁੱਕਿਆ, ਹੁਣ ਕਦੋਂ ਹੋਏਗਾ ਇਹ ਸਭ ਕੁਝ? ਲੱਗ ਰਿਹਾ ਕੁਝ?
ਨਹੀਂ, ਕੁਛ ਨਹੀਂ ਲੱਗ ਰਿਹਾ, ਕਿਉਂਕਿ ਕੋਈ ਸਾਥ ਹੀ ਨਹੀਂ ਦੇ ਰਿਹਾ ਨਾ, ਕਿਸੇ ਨੂੰ ਕੋਈ ਫਰਕ ਹੀ ਨਹੀਂ ਹੈ। ਉਹਨਾਂ ਦੇ ਵਾਸਤੇ ਉਹਨਾਂ ਦਾ ਇੱਕ ਬੱਚਾ ਚਲੇ ਗਿਆ ਦੁਨੀਆ 'ਚੋਂ, ਇੱਕ ਜੀਅ ਘੱਟ ਗਿਆ, ਬਸ ਇਸ ਤੋਂ ਜ਼ਿਆਦਾ ਕਿਸੇ ਨੂੰ ਕੋਈ ਮਤਲਬ ਨਹੀਂ ਹੈ।
ਫਰਕ ਤਾਂ ਤੁਹਾਨੂੰ ਪਿਆ, ਤੁਹਾਡਾ ਤਾਂ ਇਕੱਲਾ ਇਕੱਲਾ ਪੁੱਤ ਸੀ।
ਹਾਂਜੀ, ਮੇਰਾ ਇਕੱਲਾ ਇਕੱਲਾ ਪੁੱਤ ਸੀ ਉਹ। ਪੁੱਤ ਵੀ ਨਹੀਂ ਮੇਰਾ, ਮਤਲਬ ਦੋਸਤ ਸੀ, ਮੇਰਾ ਭਾਈ ਸੀ। ਅਸੀਂ ਹਰ ਇੱਕ ਚੀਜ਼ ਸ਼ੇਅਰ ਕਰਦੇ ਹੁੰਦੇ ਸੀ ਆਪਸ ਦੇ ਵਿੱਚ ਨਾ।
ਚਲੋ ਤੁਸੀਂ ਭਰੋਸਾ ਰੱਖੋ, ਥੋੜ੍ਹਾ ਹੌਸਲਾ ਰੱਖੋ, ਤੁਹਾਡਾ ਦੁੱਖ ਅਸੀਂ ਸਮਝ ਸਕਦੇ ਹਾਂ, ਬਹੁਤ ਔਖਾ ਹੋ ਜਾਂਦਾ। ਕੀ ਕਹਿਣਾ ਚਾਹੋਗੇ ਤੁਸੀਂ, ਗੁਹਾਰ ਲਗਾਉਣਾ ਚਾਹੋਗੇ ਕਿਸੇ ਨੂੰ?
ਮੈਂ ਤਾਂ ਜੀ ਸਭ ਨੂੰ, ਸਰਕਾਰ ਨੂੰ, ਸਾਰੇ ਡਿਪਾਰਟਮੈਂਟਸ ਨੂੰ ਇਹੀ ਰਿਕੁਐਸਟ ਕਰਦਾ ਵੀ ਮੇਰੇ ਬੱਚੇ ਨੂੰ ਇਨਸਾਫ ਦਿਵਾਓ। ਮੈਂ ਜਾਣਨਾ ਚਾਹੁੰਦਾ ਵੀ ਉਹਦੇ ਨਾਲ ਹੋਇਆ ਕਿਆ ਹੈ। ਜਿਨ੍ਹਾਂ ਨੇ ਉਹਦੇ ਨਾਲ ਬੁਰਾ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕੰਪਨੀ ਹੋਵੇ, ਉਹ ਬੰਦੇ ਹੋਣ ਜਿਨ੍ਹਾਂ ਦਾ ਮੇਰਾ ਬੱਚਾ ਨਾਮ ਲੈਂਦਾ ਸੀ, ਚਾਰ ਬੰਦਿਆਂ ਦਾ ਨਾਮ ਲੈਂਦਾ ਸੀ, ਉਹਦਾ ਚੀਫ
ਕਿਸ ਲੈਵਲ ਦੇ ਅਫਸਰ ਸੀਗੇ?
ਕੈਪਟਨ, ਉਹਦਾ ਚੀਫ ਅਫਸਰ, ਉਹਦਾ ਥਰਡ ਆਫਿਸਰ ਤੇ ਇੱਕ AB। ਉਹਨਾਂ ਬਾਰੇ ਮੇਰਾ ਬੱਚਾ ਕਹਿੰਦਾ ਹੁੰਦਾ ਸੀ ਵੀ ਉਹ ਜੀ, ਉਹ ਟੌਰਚਰ ਕਰਦੇ ਆ ਉਹਨੂੰ।
ਟੌਰਚਰ ਕਰਦੇ ਆ। ਚਲੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਨਸਾਫ ਮਿਲੇ ਤੇ ਤੁਹਾਡਾ ਜਿਹੜਾ ਬੱਚਾ ਹੈਗਾ ਉਹਦਾ ਅਕਸਰ ਪਤਾ ਲੱਗੇ ਕਿ ਆਖਿਰਕਾਰ ਉਹਦੇ ਨਾਲ ਆਖਰੀ ਵਕਤ ਤੇ ਹੋਇਆ ਕੀ ਸੀਗਾ।
ਹਾਂਜੀ।
ਧੰਨਵਾਦ ਜੀ ਗੱਲਬਾਤ ਕਰਨ ਲਈ। ਤਾਂ ਜਿਹੜਾ ਉਮੀਦ ਪਰਿਵਾਰ ਇਹੀ ਲਗਾਤਾਰ ਕਰ ਰਿਹਾ ਕਿ ਇਹਨਾਂ ਦੀ ਕੋਈ ਸੁਣਵਾਈ ਹੋਏਗੀ, ਪਰਿਵਾਰ ਦੇ ਨਾਲ ਇਨਸਾਫ ਹੋਏਗਾ, ਇਹਨਾਂ ਨੂੰ ਪਤਾ ਲੱਗੇਗਾ ਕਿ ਇਕਲੌਤੇ ਪੁੱਤ ਨਾਲ ਆਖਰੀ ਟਾਈਮ ਤੇ ਕੀ ਹੋਇਆ ਸੀ। ਲੇਕਿਨ ਹਾਲੇ ਤੱਕ punjab ਸਰਕਾਰ ਜਾਂ ਕੇਂਦਰ ਸਰਕਾਰ ਵੱਲੋਂ ਕਿਸੇ ਤਰੀਕੇ ਦੀ ਕੋਈ ਸਾਰ ਪਰਿਵਾਰ ਦੀ ਨਹੀਂ ਲਈ ਗਈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Mohali.